ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਆਪਣੇ ਵੱਡ ਵਡੇਰੇ, ਆਪਣੇ ਪਿੱਤਰਾਂ ਦੇ ਨਾਮ ਦੀ ਰੋਟੀ ਕੱਢਦੇ ਆ, ਭਾਵ ਕਿ ਉਹਨਾਂ ਦੇ ਨਾਮ ਦੀ ਰੋਟੀ ਕਿਸੇ ਪੰਡਤ, ਬ੍ਰਾਹਮਣ ਜਾਂ ਕਿਸੇ ਲੋੜਵੰਦ ਨੂੰ ਛਕਾਉਂਦੇ ਆ। ਕੁਝ ਲੋਕ ਸ਼ਰਾਧਾਂ ਦੇ ਵਿੱਚ ਕਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਂਦੇ ਆ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇੰਜ ਕਰਨ ਦੇ ਨਾਲ ਸਾਡੇ ਵੱਡ ਵਡੇਰਿਆਂ ਦੀ ਭੁੱਖ ਸ਼ਾਂਤ ਹੁੰਦੀ ਆ, ਉਹ ਸਾਡੇ ਤੇ ਖੁਸ਼ ਹੁੰਦੇ ਨੇ। ਤਾਂ ਕੀ ਇੰਜ ਕਰਨਾ ਸਾਡੇ ਲਈ ਸਹੀ ਆ ਜਾਂ ਫਿਰ ਗਲਤ? ਜੇਕਰ ਤੁਸੀਂ ਸ਼ਰਾਧਾਂ ਦੇ ਵਿੱਚ ਆਪਣੇ ਵੱਡ ਵਡੇਰਿਆਂ ਦੇ ਨਾਮ ਦਾ ਕੋਈ ਦਾਨ ਪੁੰਨ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ, ਉਹਨਾਂ ਦੇ ਨਾਮ ਦੀ ਰੋਟੀ ਕਿਸੇ ਨੂੰ ਖਵਾਉਂਦੇ ਹੋ ਜਾਂ ਇਸ ਵਾਰ ਖਵਾਉਣਾ ਚਾਹੁੰਦੇ ਹੋ, ਤਾਂ ਫਿਰ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਸੰਗਤ ਜੀ, ਕਿਸੇ ਨੂੰ ਰੋਟੀ ਖਵਾਉਣਾ, ਦਾਨ ਪੁੰਨ ਕਰਨਾ, ਪੰਛੀਆਂ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ ਕਿਸੇ ਵੀ ਪ੍ਰਕਾਰ ਦੇ ਨਾਲ ਕਦੇ ਗਲਤ ਨਹੀਂ ਹੋ ਸਕਦਾ। ਕਈ ਵਾਰ ਸਾਡਾ ਤਰੀਕਾ ਗਲਤ ਹੋ ਜਾਂਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਵੀ ਆਪਾਂ ਕਿਸ ਤਰੀਕੇ ਦੇ ਨਾਲ ਆਪਣੇ ਵੱਡ ਵਡੇਰਿਆਂ ਦੀ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਆ, ਕਿਸ ਤਰੀਕੇ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਉਣਾ ਹੈ ਜਾਂ ਫਿਰ ਕੋਈ ਦਾਨ ਪੁੰਨ ਕਰਨਾ ਹੈ। ਇਹਦੇ ਲਈ ਤੁਹਾਨੂੰ ਇਹ ਵੀਡੀਓ ਪੂਰੀ ਸੁਣਨੀ ਪੈਣੀ ਆ, ਕਿਉਂਕਿ ਜੇਕਰ ਵਿੱਚੋਂ ਇੱਕ ਗੱਲ ਵੀ ਸਕਿੱਪ ਹੋ ਗਈ ਤਾਂ ਸਾਨੂੰ ਪੂਰੀ ਸਮਝ ਨਹੀਂ ਆਉਣੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਲਈ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਰ ਰੋਜ਼ ਬਚਨ ਕਰਿਆ ਕਰਦੇ ਸਨ। ਬਹੁਤ ਸਾਰੀਆਂ ਸੰਗਤਾਂ ਉਹ ਮਹਾਂਪੁਰਖਾਂ ਦੇ ਬਚਨ ਸੁਣਨ ਦੇ ਲਈ ਆਉਂਦੀਆਂ। ਕਹਿੰਦੇ ਇੱਕ ਮਨੁੱਖ ਐਸਾ ਸੀ ਜਿਹਨੇ ਕਦੇ ਨਾਗਾ ਨਹੀਂ ਪਾਇਆ, ਹਰ ਰੋਜ਼ ਸਭ ਤੋਂ ਪਹਿਲਾਂ ਆਣ ਕੇ ਸੰਗਤ ਦੇ ਵਿੱਚ ਬੈਠਾ ਹੁੰਦਾ। ਜੇ ਕਿਤੇ ਕੋਈ ਸੇਵਾ ਲੱਗੀ ਹੁੰਦੀ ਤਾਂ ਸੇਵਾ ਦੇ ਵਿੱਚ ਵੀ ਸਭ ਤੋਂ ਅੱਗੇ ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਮਨ ਲਾ ਕੇ ਸੇਵਾ ਕਰਦਾ। ਕਹਿੰਦੇ ਇੱਕ ਦਿਨ ਮਹਾਂਪੁਰਖ ਜੀ ਉਹਨਾਂ ਨੇ ਉਪਦੇਸ਼ ਕਰਨਾ ਸ਼ੁਰੂ ਕੀਤਾ, ਬਚਨ ਕਰਨੇ ਸ਼ੁਰੂ ਕੀਤੇ, ਤਾਂ ਕਹਿੰਦੇ ਉਹ ਮਨੁੱਖ ਅੱਜ ਸੰਗਤ ਦੇ ਵਿੱਚ ਨਹੀਂ ਸੀ ਆਇਆ। ਕਹਿੰਦੇ ਮਹਾਂਪੁਰਖਾਂ ਨੇ ਬਚਨ ਕਰਨੇ ਸ਼ੁਰੂ ਕੀਤੇ, 5 ਮਿੰਟ ਉੱਪਰ ਹੋਏ ਤਾਂ ਉਹ ਮਨੁੱਖ ਭੱਜਾ ਭੱਜਾ ਸੰਗਤ ਦੇ ਵਿੱਚ ਆਇਆ, ਆਣ ਕੇ ਆਪਣੀ ਜਗ੍ਹਾ ਤੇ ਬੈਠ ਗਿਆ। ਕਹਿੰਦੇ ਮਹਾਂਪੁਰਖਾਂ ਦਾ ਧਿਆਨ ਉਹ ਮਨੁੱਖ ਤੇ ਪਿਆ, ਕਿਉਂਕਿ ਮਹਾਂਪੁਰਖ ਜੀ ਚੰਗੀ ਤਰ੍ਹਾਂ ਜਾਣਦੇ ਸੀ ਕਿ ਇਹਨੇ ਕਦੇ ਨਾਗਾ ਨਹੀਂ ਪਾਇਆ, ਬੜੀ ਮਨ ਲਾ ਕੇ ਸੇਵਾ ਕਰਦਾ ਹੈ, ਬੜੀ ਚਾਅ ਨਾਲ ਸੇਵਾ ਕਰਦਾ ਹੈ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਵੀ ਬੜੇ ਧਿਆਨ ਦੇ ਨਾਲ ਸੁਣਦਾ ਹੈ। ਇਸ ਕਰਕੇ ਉਹ ਮਨੁੱਖ ਖਾਸ ਸੀ।
ਮਹਾਂਪੁਰਖ ਜੀ ਉਹਨੂੰ ਚੰਗੀ ਤਰ੍ਹਾਂ ਜਾਣਦੇ ਪਹਿਚਾਣਦੇ ਸਨ, ਇਸ ਕਰਕੇ ਮਹਾਂਪੁਰਖਾਂ ਨੇ ਉਹਨੂੰ ਅੱਜ ਲੇਟ ਆਉਣ ਦਾ ਕਾਰਨ ਪੁੱਛਿਆ। ਬਾਬਾ ਜੀ ਨੇ ਬਚਨ ਕਰਦਿਆਂ ਕਰਦਿਆਂ ਵਿੱਚੋਂ ਹੀ ਕਿਹਾ ਵੀ ਭਾਈ ਕੀ ਗੱਲ ਹੋ ਗਈ, ਅੱਜ ਤੁਸੀਂ ਲੇਟ ਕਿਵੇਂ ਹੋ ਗਏ, ਅੱਗੇ ਤਾਂ ਕਦੇ ਲੇਟ ਨਹੀਂ ਹੋਏ। ਤਾਂ ਕਹਿੰਦੇ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਅੱਜ ਮੈਂ ਆਪਣੇ ਵੱਡ ਵਡੇਰਿਆਂ ਦਾ ਸ਼ਰਾਧ ਕਰਕੇ ਆਇਆ ਹਾਂ, ਘਰ ਦੇ ਵਿੱਚ ਪੂਜਾ ਰੱਖੀ ਸੀ ਤਾਂ ਬ੍ਰਾਹਮਣਾਂ ਨੂੰ ਭੋਜਨ ਛਕਾ ਕੇ ਆਇਆ ਹਾਂ, ਇਸ ਕਰਕੇ ਮੈਨੂੰ ਦੇਰੀ ਹੋ ਗਈ। ਕਹਿੰਦੇ ਮਹਾਂਪੁਰਖ ਜੀ ਮੁਸਕਰਾਉਂਦੇ ਹੋਏ ਕਹਿਣ ਲੱਗੇ, ਸ਼ਰਾਧ ਭਾਈ ਇਹ ਕੀ ਹੁੰਦੇ ਨੇ? ਤਾਂ ਕਹਿੰਦੇ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਅਸੀਂ ਵੀ ਆਪਣੇ ਵੱਡ ਵਡੇਰਿਆਂ ਆਪਣੇ ਬਜ਼ੁਰਗਾਂ ਤੋਂ ਹੀ ਸੁਣਿਆ ਏ। ਕਹਿੰਦੇ ਵੀ ਜਦੋਂ ਵੱਡ ਵਡੇਰੇ ਅਕਾਲ ਚਲਾਣਾ ਕਰ ਜਾਂਦੇ ਆ ਤਾਂ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਨਾਮ ਦੀ ਰੋਟੀ ਕੱਢਣੀ ਚਾਹੀਦੀ ਆ, ਉਹਨਾਂ ਦੇ ਨਾਮ ਦਾ ਦਾਨ ਪੁੰਨ ਕਰਨਾ ਚਾਹੀਦਾ ਏ। ਇੰਜ ਕਰਨ ਦੇ ਨਾਲ ਸਾਡੇ ਵੱਡ ਵਡੇਰੇ ਸਾਡੇ ਤੇ ਖੁਸ਼ ਹੁੰਦੇ ਨੇ, ਸਾਡੇ ਤੇ ਮਿਹਰਬਾਨ ਹੁੰਦੇ ਨੇ, ਉਹਨਾਂ ਦੀ ਭੁੱਖ ਸ਼ਾਂਤ ਹੁੰਦੀ ਆ। ਤਾਂ ਕਹਿੰਦੇ ਬਾਬਾ ਜੀ ਮੁਸਕਰਾਉਂਦੇ ਹੋਏ ਕਹਿਣ ਲੱਗੇ, ਭਾਈ ਏਦਾਂ ਵੀ ਹੋ ਜਾਂਦਾ ਏ? ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਇਹ ਤਾਂ ਪਤਾ ਨਹੀਂ ਵੀ ਸੱਚਮੁੱਚ ਏਦਾਂ ਹੁੰਦਾ ਏ ਜਾਂ ਫਿਰ ਸਿਰਫ ਗੱਲਾਂ ਨੇ, ਅਸੀਂ ਤਾਂ ਵੱਡ ਵਡੇਰਿਆਂ ਦੇ ਕਹੇ ਅਨੁਸਾਰ ਚੱਲ ਰਹੇ ਹਾਂ। ਪਹਿਲਾਂ ਸਾਡੇ ਬਜ਼ੁਰਗ ਆਪਣੇ ਬਜ਼ੁਰਗਾਂ ਦਾ ਸਰਾਧ ਕਰਦੇ ਸੀ, ਅਸੀਂ ਤਾਂ ਬਸ ਉਹਨਾਂ ਨੂੰ ਫੋਲੋ ਕਰ ਰਹੇ ਹਾਂ, ਜਿੱਦਾਂ ਉਹਨਾਂ ਨੇ ਸਿਖਾਇਆ ਅਸੀਂ ਵੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤਾਂ ਕਹਿੰਦੇ ਬਾਬਾ ਜੀ ਕਹਿਣ ਲੱਗੇ ਕਿ ਭਾਈ ਜੇਕਰ ਆਪਾਂ ਆਪਣੇ ਜਿਉਂਦੇ ਮਾਪਿਆਂ ਦੀ ਸੇਵਾ ਕਰ ਲਈਏ ਤਾਂ ਫਿਰ ਸਾਨੂੰ ਇਹ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ। ਕਹਿੰਦੇ ਮਹਾਂਪੁਰਖਾਂ ਨੇ ਸਮਝਾਉਣਾ ਸ਼ੁਰੂ ਕੀਤਾ ਕਿ ਭਾਈ ਇਹ ਕੰਮ ਸਿਰਫ ਵੇਖੋ ਵੇਖੀ ਕੁਝ ਲੋਕ ਕਰਦੇ ਨੇ, ਕੁਝ ਲੋਕ ਡਰ ਕਰਕੇ ਕਰਦੇ ਆ ਵੀ ਸਾਡੇ ਬਜ਼ੁਰਗ, ਸਾਡੇ ਵੱਡ ਵਡੇਰੇ ਸਾਡੇ ਤੋਂ ਨਾਰਾਜ਼ ਨਾ ਹੋ ਜਾਣ। ਪਰ ਜੇਕਰ ਅਸੀਂ ਆਪਣੇ ਜਿਉਂਦੇ ਮਾਪਿਆਂ ਦੀ, ਜਿਉਂਦੇ ਬਜ਼ੁਰਗਾਂ ਦੀ ਸੇਵਾ ਕੀਤੀ ਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਵੀ ਸਾਡੇ ਤੇ ਹਮੇਸ਼ਾ ਖੁਸ਼ ਰਹਿੰਦੇ ਨੇ ਅਤੇ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਵੀ ਸਾਡੇ ਉੱਤੇ ਹਮੇਸ਼ਾ ਬਣਿਆ ਰਹਿੰਦਾ ਹੈ। ਇਸ ਕਰਕੇ ਜੇਕਰ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ, ਗੁਰੂ ਉਪਦੇਸ਼ ਨੂੰ ਇੰਨੇ ਧਿਆਨ ਦੇ ਨਾਲ ਸੁਣਦੇ ਆ, ਤਾਂ ਫਿਰ ਗੁਰੂ ਉਪਦੇਸ਼ ਨੂੰ ਮੰਨੋ ਵੀ, ਕਿਉਂਕਿ ਸਾਡੇ ਗੁਰੂ ਦਾ ਇਹੋ ਉਪਦੇਸ਼ ਆ ਵੀ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਕਰਮਕਾਂਡ ਨਹੀਂ ਕਰਨਾ। ਮਹਾਂਪੁਰਖਾਂ ਨੇ ਸਮਝਾਉਂਦੇ ਹੋਏ ਕਿਹਾ ਵੀ ਭਾਈ ਕੁਝ ਲੋਕ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਜਦੋਂ ਗੁਰੂ ਦਾ ਉਪਦੇਸ਼ ਸੁਣਦੇ ਆ ਤਾਂ ਇੰਜ ਲੱਗਦਾ ਵੀ ਬੜੇ ਧਿਆਨ ਦੇ ਨਾਲ ਸੁਣ ਰਹੇ ਨੇ, ਬੜਾ ਸਿਰ ਹਿਲਾ ਹਿਲਾ ਕੇ ਹਾਂ ਦੇ ਇਸ਼ਾਰੇ ਦੇ ਵਿੱਚ ਸਮਝ ਸਮਝ ਕੇ ਉਪਦੇਸ਼ ਸੁਣਦੇ ਆ, ਪਰ ਜਦੋਂ ਹੀ ਗੁਰੂ ਘਰ ਤੋਂ ਬਾਹਰ ਨਿਕਲਦੇ ਆ ਤਾਂ ਬਸ ਇੰਜ ਲੱਗਦਾ ਵੀ ਜਿਵੇਂ ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ ਉੱਥੇ ਹੀ ਛੱਡ ਗਏ ਹੋਣ। ਗੁਰੂ ਘਰ ਤੋਂ ਬਾਹਰ ਜਾਂਦਿਆਂ ਸਾਰ ਆਪਣੀ ਮੱਤ ਵਰਤਣੀ ਸ਼ੁਰੂ ਕਰ ਦਿੰਦੇ ਆ, ਮਨ ਮੱਤ। ਉਹ ਮਨੁੱਖ ਨੇ ਕਿਹਾ, ਬਾਬਾ ਜੀ ਉਹ ਕਿੱਦਾਂ? ਤਾਂ ਮਹਾਂਪੁਰਖਾਂ ਨੇ ਕਿਹਾ, ਭਾਈ ਜੇਕਰ ਸਾਡੇ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਵਹਿਮ ਭਰਮ ਆ ਰਿਹਾ ਏ ਅਸੀਂ ਵਾਰਾਂ ਦੇ ਵਹਿਮ ਕਰ ਰਹੇ ਹਾਂ, ਮਹੀਨਿਆਂ ਦੇ ਵਹਿਮ ਭਰਮ ਕਰ ਰਹੇ ਹਾਂ। ਜਿਵੇਂ ਕੁਝ ਲੋਕ ਇਹਨਾਂ ਗੱਲਾਂ ਦੇ ਬਹੁਤ ਵਹਿਮ ਕਰਦੇ ਆ ਨਾ ਕਿ ਇਸ ਵਾਰ ਕੇਸੀ ਇਸ਼ਨਾਨ ਕਰਨਾ ਚਾਹੀਦਾ ਏ, ਇਸ ਵਾਰ ਕੇਸੀ ਇਸ਼ਨਾਨ ਨਹੀਂ ਕਰਨਾ। ਨਹੁੰ ਕੱਟਣ ਬਾਰੇ ਬੜੇ ਤਰ੍ਹਾਂ ਦੇ ਵਹਿਮ ਕਰਦੇ ਨੇ। ਕਈ ਤਰ੍ਹਾਂ ਦੇ ਵਹਿਮ ਭਰਮ ਮਨ ਦੇ ਵਿੱਚ ਬਿਠਾ ਕੇ ਬੈਠੇ ਨੇ। ਜਦੋਂ ਬੱਚਿਆਂ ਦੇ ਵਿਆਹ ਕਰਨੇ ਹੁੰਦੇ ਆ ਤਾਂ ਕੁੰਡਲੀਆਂ ਮਿਲਾ ਕੇ ਦੇਖਦੇ ਨੇ। ਤਾਂ ਇਹ ਸਭ ਮਨ ਮੱਤ ਆ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਕੁਝ ਵੀ ਕਰਨ ਨੂੰ ਨਹੀਂ ਕਿਹਾ, ਕਿਉਂਕਿ ਦੇਖੋ, ਆਪਾਂ ਆਪਣੇ ਹੱਥ ਦਿਖਾ ਲਈਏ, ਕੁੰਡਲੀਆਂ ਦਿਖਾ ਲਈਏ ਤਾਂ ਸਾਨੂੰ ਆਪਣੇ ਭਵਿੱਖ ਬਾਰੇ ਪਤਾ ਲੱਗ ਸਕਦਾ ਹੈ, ਕਿਉਂਕਿ ਕਈ ਜੋਤਿਸ਼ਾਂ ਦੇ ਕੋਲ ਐਸਾ ਗਿਆਨ ਹੈ ਜੋ ਸਾਨੂੰ ਸਾਡਾ ਭਵਿੱਖ ਦੱਸ ਦੇਣਗੇ, ਪਰ ਭਵਿੱਖ ਨੂੰ ਬਦਲ ਤਾਂ ਨਹੀਂ ਨਾ ਸਕਦੇ। ਭਵਿੱਖ ਨੂੰ ਬਦਲਣਾ, ਸਾਡੇ ਲੇਖ, ਸਾਡੇ ਕਰਮ ਬਦਲਣ ਦੀ ਤਾਕਤ, ਸਮਰੱਥਾ ਉਹ ਪਰਮ ਪਿਤਾ ਪਰਮਾਤਮਾ ਦੇ ਹੱਥ ਵਿੱਚ ਆ। ਤਾਂ ਪਰਮਾਤਮਾ ਜੀ ਦੀ ਇਹ ਕਿਰਪਾ ਸਾਨੂੰ ਤਾਂ ਹਾਸਲ ਹੋਵੇਗੀ ਜਦੋਂ ਅਸੀਂ ਉਹਨਾਂ ਦੀ ਰਜ਼ਾ ਦੇ ਵਿੱਚ ਰਵਾਂਗੇ, ਉਹਨਾਂ ਦੀ ਗੱਲ ਧਿਆਨ ਦੇ ਨਾਲ ਸੁਣਾਂਗੇ, ਸਮਝਾਂਗੇ ਅਤੇ ਮੰਨਾਂਗੇ। ਇਹ ਕਹਿ ਕੇ ਮਹਾਂਪੁਰਖਾਂ ਨੇ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਜੀਵਨ ਦੀ ਇੱਕ ਘਟਨਾ ਸਾਂਝੀ ਕੀਤੀ। ਬਾਬਾ ਜੀ ਨੇ ਕਿਹਾ, ਦੇਖੋ, ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਦੇ ਸਮੇਂ ਦੇ ਵਿੱਚ ਜਦੋਂ ਹਰਿਦੁਆਰ ਪਹੁੰਚੇ ਤਾਂ ਜਾ ਕੇ ਦੇਖਿਆ ਕੁਝ ਲੋਕ ਸੂਰਜ ਵੱਲ ਪਾਣੀ ਪਾ ਰਹੇ ਸੀ। ਬਾਬਾ ਜੀ ਨੇ ਪੁੱਛਿਆ ਕਿ ਭਾਈ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਕਹਿੰਦੇ ਉਹਨਾਂ ਨੇ ਕਿਹਾ, ਅਸੀਂ ਇਹ ਪਾਣੀ ਸੂਰਜ ਨੂੰ ਦੇ ਰਹੇ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਇਹ ਪਾਣੀ ਸੂਰਜ ਤੱਕ ਪਹੁੰਚ ਜਾਵੇਗਾ? ਤਾਂ ਉਹਨਾਂ ਨੇ ਕਿਹਾ, ਹਾਂ, ਇਹ ਪਾਣੀ ਸੂਰਜ ਤੱਕ ਪਹੁੰਚ ਜਾਵੇਗਾ। ਤਾਂ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੱਛਮ ਵਾਲੇ ਪਾਸੇ ਨੂੰ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਕੁਝ ਲੋਕਾਂ ਨੇ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਇਹ ਕੀ ਕਰ ਰਹੇ ਹੋ? ਜੇਕਰ ਤੁਸੀਂ ਸੂਰਜ ਨੂੰ ਪਾਣੀ ਦੇਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਪੂਰਬ ਵਾਲੇ ਪਾਸੇ ਨੂੰ ਮੁੱਖ ਕਰਕੇ ਦੇਵੋ। ਤਾਂ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਮੈਂ ਸੂਰਜ ਨੂੰ ਪਾਣੀ ਨਹੀਂ ਦੇ ਰਿਹਾ, ਮੈਂ ਤਾਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ, ਪੱਛਮ ਵਾਲੇ ਪਾਸੇ ਮੇਰੇ ਖੇਤ ਨੇ। ਤਾਂ ਉਹ ਲੋਕ ਕਹਿਣ ਲੱਗੇ ਵੀ ਇਹ ਕਿੰਜ ਹੋ ਸਕਦਾ ਏ, ਤੇਰੇ ਖੇਤ ਇੱਥੋਂ ਕਿੰਨੀ ਕੁ ਦੂਰੀ ਤੇ ਆ? ਤਾਂ ਬਾਬਾ ਜੀ ਨੇ ਦੱਸਿਆ ਵੀ ਕਾਫੀ ਦੂਰੀ ਤੇ ਨੇ। ਤਾਂ ਉਹਨਾਂ ਨੇ ਕਿਹਾ ਵੀ ਤੇਰਾ ਇੱਥੋਂ ਪਾਇਆ ਹੋਇਆ ਪਾਣੀ ਇੰਨੀ ਦੂਰ ਕਿਵੇਂ ਪਹੁੰਚ ਸਕਦਾ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਭਾਈ ਜੇਕਰ ਤੁਹਾਡਾ ਜਲ, ਤੁਹਾਡਾ ਪਾਣੀ ਸੂਰਜ ਤੱਕ ਪਹੁੰਚ ਸਕਦਾ ਹੈ ਤਾਂ ਫਿਰ ਮੇਰੇ ਵੱਲੋਂ ਸੁੱਟਿਆ ਹੋਇਆ ਪਾਣੀ ਮੇਰੇ ਖੇਤਾਂ ਤੱਕ ਕਿਉਂ ਨਹੀਂ ਪਹੁੰਚ ਸਕਦਾ? ਸੋ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ। ਸੋ ਸੰਗਤ ਜੀ, ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੋ ਆ ਕਿ ਦਾਨ ਪੁੰਨ ਕਰਨਾ ਗਲਤ ਨਹੀਂ ਆ, ਕਿਸੇ ਭੁੱਖੇ ਨੂੰ ਜਾਂ ਕਿਸੇ ਬ੍ਰਾਹਮਣ ਨੂੰ, ਕਿਸੇ ਸੰਤ ਮਹਾਂਪੁਰਖਾਂ ਨੂੰ ਭੋਜਨ ਛਕਾਉਣਾ ਵੀ ਗਲਤ ਨਹੀਂ ਆ। ਭੋਜਨ ਛਕਾਓ, ਸੇਵਾ ਕਰੋ, ਪੰਛੀਆਂ ਦੀ ਸੇਵਾ ਕਰੋ, ਹਰ ਰੋਜ਼ ਕਰੋ, ਪਰ ਕਿਸੇ ਵਹਿਮ ਭਰਮ ਦੇ ਚੱਲਦਿਆਂ ਨਹੀਂ ਕਰਨੀ, ਕਿਉਂਕਿ ਜੇਕਰ ਗੁਰਸਿੱਖ ਨੇ ਵਹਿਮ ਕੀਤਾ ਤਾਂ ਫਿਰ ਉਹਨੂੰ ਆਪਣੇ ਗੁਰੂ ਦੀ ਖੁਸ਼ੀ ਹਾਸਲ ਨਹੀਂ ਹੋ ਸਕਦੀ। ਤਾਂ ਜੇਕਰ ਤੁਸੀਂ ਵੀ ਸ਼ਰਾਧ ਮਨਾਉਂਦੇ ਹੋ, ਭਾਵ ਕਿ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਆਪਣੇ ਵੱਡ ਵਡੇਰਿਆਂ ਦੀ ਰੋਟੀ ਕੱਢਦੇ ਹੋ, ਉਹਨਾਂ ਦੇ ਨਾਮ ਦਾ ਦਾਨ ਪੁੰਨ ਕਰਦੇ ਹੋ, ਤਾਂ ਇਹ ਸਾਡੇ ਵੱਲੋਂ ਇਹ ਕੀਤਾ ਹੋਇਆ ਕੰਮ ਸਿਰਫ ਵਹਿਮ ਭਰਮ ਆ, ਕਰਮ ਕਾਂਡ ਆ। ਜੇ ਦਾਨ ਪੁੰਨ ਕਰਨਾ ਤਾਂ ਫਿਰ ਹਮੇਸ਼ਾ ਹੀ ਮਨ ਦੇ ਵਿੱਚ ਇਹ ਭਾਵਨਾ ਹੋਣੀ ਚਾਹੀਦੀ ਹੈ, ਜਿੱਥੇ ਵੀ ਕੋਈ ਲੋੜਵੰਦ ਗਰੀਬ ਦਿਸੇ ਉਹਦੀ ਮਦਦ ਕਰੋ। ਕਿਸੇ ਇੱਕ ਦਿਨ ਕਿਉਂ, ਹਰ ਦਿਨ ਸਾਨੂੰ ਦਾਨ ਪੁੰਨ ਕਰਨਾ ਚਾਹੀਦਾ ਹੈ। ਹਰ ਦਿਨ ਕਿਸੇ ਭੁੱਖੇ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ ਚਾਹੀਦਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਇਹੋ ਕੰਮ ਕਰਨ ਦੇ ਲਈ ਕਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਸਾਨੂੰ ਇਹੋ ਸਿਖਾਉਂਦੀ ਆ ਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਨੂੰ ਅੱਗੇ ਲਾਉਣਾ ਹੈ। ਜਿਵੇਂ ਆਪਣੀ ਰਸੋਈ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਦਾ ਹੈ, ਤਾਂ ਜੇਕਰ ਅਸੀਂ ਰੋਜ਼ ਹੀ ਉਹ ਭੋਜਨ ਪ੍ਰਸ਼ਾਦੇ ਦਾ ਦਸਵੰਧ ਕੱਢੀਏ ਤਾਂ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਖੁਸ਼ੀ ਹੋਵੇਗੀ। ਭਾਵੇਂ ਇੱਕ ਪ੍ਰਸ਼ਾਦਾ ਕੱਢ ਲਓ, ਦੋ ਪ੍ਰਸ਼ਾਦਾ ਕੱਢ ਲਓ, ਤੁਹਾਨੂੰ ਕੋਈ ਵੀ ਲੋੜਵੰਦ, ਕੋਈ ਵੀ ਭੁੱਖਾ ਇਨਸਾਨ ਦਿਸਿਆ ਹੈ, ਕੋਈ ਗਰੀਬ ਜੋ ਰੋਟੀ ਨੂੰ ਤਰਸ ਰਿਹਾ ਹੈ, ਜੇਕਰ ਆਪਾਂ ਉਹਨੂੰ ਭੋਜਨ ਪ੍ਰਸ਼ਾਦਾ ਛਕਾਵਾਂਗੇ, ਉਹਦੀ ਭੁੱਖ ਸ਼ਾਂਤ ਹੋਵੇਗੀ, ਤਾਂ ਦੇਖਣਾ ਫਿਰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬੜੇ ਖੁਸ਼ ਹੋਣਗੇ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਆਪਣੇ ਜਿਉਂਦੇ ਮਾਪਿਆਂ ਦੀ ਸੇਵਾ ਕਰਨੀ ਆ। ਜੇ ਜਿਉਂਦੇ ਮਾਪਿਆਂ ਦੀ ਸੇਵਾ ਕਰਾਂਗੇ, ਉਹਨਾਂ ਦਾ ਕਹਿਣਾ ਮੰਨਾਂਗੇ, ਉਹਨਾਂ ਦੀਆਂ ਆਂਦਰਾਂ ਨੂੰ ਠੰਡੀਆਂ ਰੱਖਾਂਗੇ, ਤਾਂ ਫਿਰ ਸਾਡੇ ਮਾਪਿਆਂ ਦਾ, ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਡੇ ਨਾਲ ਬਣਿਆ ਰਹੇਗਾ। ਜਿਉਂਦੇ ਜੀ ਵੀ ਅਤੇ ਮਰਨ ਤੋਂ ਬਾਅਦ ਵੀ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੇਗਾ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ, ਉਹਨਾਂ ਦਾ ਮਿਹਰ ਭਰਿਆ ਹੱਥ ਵੀ ਸਾਡੇ ਸਿਰ ਤੇ ਰਹੇਗਾ। ਤਾਂ ਜਿਉਂਦੇ ਮਾਪਿਆਂ ਦੀ ਸੇਵਾ ਕਰਨੀ ਆ। ਦੂਸਰੀ ਗੱਲ, ਸਿਰਫ ਇੱਕ ਦਿਨ ਹੀ ਨਹੀਂ, ਸਿਰਫ ਵਹਿਮ ਭਰਮ ਕਰਕੇ ਹੀ ਦਾਨ ਪੁੰਨ ਨਹੀਂ ਕਰਨਾ। ਜਿੱਥੇ ਵੀ ਮੌਕਾ ਮਿਲੇ ਦਾਨ ਪੁੰਨ ਕਰੋ। ਜੇ ਮਾਲਕ ਨੇ ਤੁਹਾਨੂੰ ਇੰਨੇ ਜੋਗਾ ਬਣਾਇਆ ਹੈ ਨਾ ਕਿ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਕਿਸੇ ਭੁੱਖੇ ਨੂੰ ਰੋਟੀ ਖਵਾ ਸਕਦੇ ਹੋ, ਤਾਂ ਫਿਰ ਇਹ ਸੇਵਾ ਮਾਲਕ ਦਾ ਸ਼ੁਕਰਾਨਾ ਕਰ ਕਰਕੇ ਕਰੋ ਕਿ ਵਾਹਿਗੁਰੂ ਜੀ ਸ਼ੁਕਰ ਆ ਤੁਸੀਂ ਮੈਨੂੰ ਵੰਡਣ ਵਾਲਾ ਬਣਾਇਆ, ਮੰਗਣ ਵਾਲਾ ਨਹੀਂ। ਕਿਉਂਕਿ ਮੰਗਣਾ ਬੜਾ ਔਖਾ ਏ ਅਤੇ ਵੰਡਣਾ, ਵੰਡ ਕੇ ਦੇਖਿਓ, ਮਨ ਨੂੰ ਬੜੀ ਸ਼ਾਂਤੀ, ਬੜਾ ਸਕੂਨ ਮਿਲਦਾ ਹੈ। ਜੇਕਰ ਵਾਹਿਗੁਰੂ ਜੀ ਨੇ ਤੁਹਾਡੇ ਉੱਤੇ ਇੰਨੀ ਕੁ ਕਿਰਪਾ ਕੀਤੀ ਆ, ਤੁਸੀਂ ਪੈਸੇ ਦੇ ਨਾਲ, ਤੁਸੀਂ ਅੰਨ ਦੇ ਨਾਲ ਕਿਸੇ ਦੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਪੰਛੀਆਂ ਦੀ ਸੇਵਾ ਕਰੋ, ਸਿਰਫ ਕਾਂ ਨੂੰ ਹੀ ਨਹੀਂ, ਚਿੜੀਆਂ ਨੂੰ, ਕਬੂਤਰਾਂ ਨੂੰ, ਜਿੰਨੇ ਵੀ ਪੰਛੀ ਨੇ ਉਹਨਾਂ ਨੂੰ ਰੋਜ਼ ਦਾਣਾ ਪਾਣੀ ਪਾਓ। ਹਰ ਰੋਜ਼ ਆਪਣੀ ਛੱਤ ਦੇ ਉੱਤੇ ਦਾਣਾ ਪਾਣੀ ਵੀ ਪਾਓ ਅਤੇ ਆਪਣੇ ਘਰ ਦੀ ਛੱਤ ਦੇ ਉੱਪਰ ਪਾਣੀ ਵੀ ਰੱਖੋ, ਖਾਸ ਕਰਕੇ ਗਰਮੀਆਂ ਦੇ ਦਿਨਾਂ ਦੇ ਵਿੱਚ। ਕਿੰਨੇ ਪੰਛੀ ਨੇ ਜੋ ਗਰਮੀਆਂ ਦੇ ਦਿਨਾਂ ਦੇ ਵਿੱਚ ਪਿਆਸ ਨਾਲ ਹੀ ਮਰ ਜਾਂਦੇ ਨੇ। ਇਹ ਖਿਆਲ ਸਾਨੂੰ ਹਰ ਰੋਜ਼ ਹੀ ਆਉਣਾ ਚਾਹੀਦਾ ਹੈ। ਜਿਵੇਂ ਸਾਨੂੰ ਆਪਣੀ ਭੁੱਖ ਪਿਆਸ ਦਾ ਧਿਆਨ ਰਹਿੰਦਾ ਹੈ ਨਾ, ਉੱਦਾਂ ਹੀ ਸਾਨੂੰ ਇਹ ਪੰਛੀਆਂ ਦੇ ਪ੍ਰਤੀ, ਜਾਨਵਰਾਂ ਦੇ ਪ੍ਰਤੀ ਵੀ ਤਰਸ ਦੀ, ਦਇਆ ਦੀ ਭਾਵਨਾ ਰੱਖਣੀ ਚਾਹੀਦੀ ਹੈ। ਇਹਨਾਂ ਦਾ ਖਿਆਲ ਰੱਖਣਾ ਵੀ ਸਾਡਾ ਫਰਜ਼ ਆ। ਜਦੋਂ ਕਿਸੇ ਲੋੜਵੰਦ ਨੂੰ, ਕਿਸੇ ਜ਼ਰੂਰਤਮੰਦ ਨੂੰ ਦੇਖ ਕੇ ਸਾਡੇ ਮਨ ਦੇ ਵਿੱਚ ਤਰਸ, ਦਇਆ ਦੀ ਭਾਵਨਾ ਆ ਗਈ, ਸਮਝੋ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਖੁਸ਼ ਨੇ। ਸੋ ਸੰਗਤ ਜੀ, ਅੱਜ ਦੀ ਵੀਡੀਓ ਤੋਂ ਇਹੋ ਸਿੱਖਿਆ ਲੈਣੀ ਆ ਕਿ ਕਿਸੇ ਨੂੰ ਰੋਟੀ ਖਵਾਉਣੀ, ਕਿਸੇ ਨੂੰ ਕਿਸੇ ਦੀ ਕਿਸੇ ਚੀਜ਼ ਦੇ ਨਾਲ ਸਹਾਇਤਾ ਕਰਨਾ ਗਲਤ ਨਹੀਂ ਆ। ਬਸ ਸਿਰਫ ਵਹਿਮ ਭਰਮ ਕਰਕੇ ਇਹ ਕੰਮ ਨਹੀਂ ਕਰਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸਿੱਖ ਨੂੰ ਵਹਿਮ ਭਰਮ ਕਰਨ ਤੋਂ ਰੋਕਿਆ ਹੈ। ਸਿਰਫ ਇੱਕ ਦਿਨ ਹੀ ਨਹੀਂ, ਹਰ ਰੋਜ਼ ਆਪਣੇ ਮਨ ਦੇ ਵਿੱਚ ਇਹ ਭਾਵਨਾ ਰੱਖੋ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਖੁਸ਼ ਨੇ। ਸੋ ਸੰਗਤ ਜੀ, ਭੁੱਖ ਦਾ ਸੰਬੰਧ ਸਾਡੇ ਸਰੀਰ ਦੇ ਨਾਲ ਆ, ਤਾਂ ਮਹਾਂਪੁਰਖਾਂ ਨੇ ਸਮਝਾਇਆ ਕਿ ਜਿਉਂਦੇ ਮਾਪਿਆਂ ਦੀ ਸੇਵਾ ਕਰੋ, ਮਰਿਆਂ ਤੋਂ ਬਾਅਦ ਆਪਾਂ ਜੋ ਮਰਜ਼ੀ ਕਰ ਲਈਏ, ਕੁਝ ਵੀ ਉਹਨਾਂ ਤੱਕ ਨਹੀਂ ਪਹੁੰਚਣਾ। ਭਾਵੇਂ ਤੁਸੀਂ ਉਹਨਾਂ ਦੇ ਨਾਮ ਦੀ ਰੋਟੀ ਕੱਢ ਲਓ, ਉਹਨਾਂ ਦੇ ਨਾਮ ਦਾ ਕੱਪੜਾ ਦਾਨ ਕਰ ਲਓ, ਪੈਸੇ ਦਾਨ ਕਰ ਲਓ, ਉਹਨਾਂ ਤੱਕ ਕੋਈ ਚੀਜ਼ ਨਹੀਂ ਪਹੁੰਚੇਗੀ। ਉਹਨਾਂ ਦੀ ਸੇਵਾ ਜਿਉਂਦੇ ਜੀ ਹੀ ਕਰਕੇ ਆਪਾਂ ਉਹਨਾਂ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ।